ਪਹਾੜਾਂ ਅਤੇ ਪੰਜਾਬ ਵਿੱਚ ਲਗਾਤਾਰ ਹੋ ਰਹੀ ਬਰਸਾਤ ਕਾਰਨ ਜਿੱਥੇ ਇਸ ਸਮੇਂ ਦਰਿਆ ਪੂਰੇ ਉਫਾਨ ਤੇ ਚੱਲ ਰਹੇ ਹਨ ਤੇ ਉੱਥੇ ਹੀ ਸੱਕੀ ਨਾਲਿਆਂ ਨੇ ਵੀ ਖੌਫਨਾਕ ਰੂਪ ਧਾਰਿਆ ਹੋਇਆ ਹੈ। ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ ਦਾ ਸੱਕੀ ਨਾਲਾ ਵੀ ਇਸ ਵੇਲੇ ਪੂਰਾ ਉਫਾਨ ਤੇ ਚੱਲ ਰਿਹਾ ਹੈ ਤੇ ਜਿਸ ਵੇਲੇ ਸੱਕੀ ਕੰਢੇ ਬਣੀ ਸੜਕ ਨੂੰ ਖੋਰਾ ਲਾਉਣਾ ਸ਼ੁਰੂ ਕਰ ਦਿੱਤਾ ਹੈ। ਤੇ ਅੱਜ ਸੱਕੀ ਨਾਲੇ ਤੋਂ ਪਾਰ ਵਸਦੇ ਪਿੰਡ ਸ਼ਾਹਪੁਰ ਜਾਜਨ ਦੇ ਕਿਸਾਨ ਆਗੂ ਨੇ ਦੱਸਿਆ ਕਿ ਸ਼ਾਹਪੁਰ ਜਾਜਨ ਪੁਲ ਤੋਂ ਪਾਰ ਵਸਦੇ ਡੇਰੇ ਦੇ ਕਿਸਾਨਾਂ ਅਤੇ ਰਮਦਾਸ ਬੋਲੀ ਸਾਹਿਬ ਨੂੰ ਜਾਂਦੀ ਸੜਕ ਸੱਕੀ ਨਾਲੇ ਦੀ ਵਜ੍ਹਾ ਨਾਲ ਹੌਲੀ-ਹੌਲੀ ਪਾੜ ਪੈਣਾ ਸ਼ੁਰੂ ਹੋ ਗਿਆ ਹੈ ਤੇ ਜੇਕਰ ਇਸ ਪਾੜ ਨੂੰ ਜਲਦੀ ਨਾ ਭਰਿਆ ਗਿਆ ਤਾਂ ਵੱਡਾ ਨੁਕਸਾਨ ਹੋਣ ਦਾ ਖਦਸ਼ਾ ਹੈ। ਕਿਸਾਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਸ ਸੱਕੀ ਦੇ ਕੰਢੇ ਉੱਪਰ ਬਣੇ ਬੰਨ੍ਹ ਦੀ ਮੁਰੰਮਤ ਕਰਵਾਈ ਜਾਵੇ। Bureau report, all Punjab news.
ਪਿੰਡ ਸਾਡਾ ਸ਼ਾਹਪੁਰ ਜਾਜਨ, ਨਾਮ ਬਲਵਿੰਦਰ ਸਿੰਘ ਹੈ। ਅਸੀਂ ਇਸ ਕਰਕੇ ਇਕੱਤਰ ਹੋਏ ਹਾਂ ਕਿ ਜਿਹੜੀ ਸ- ਸੱਕੀ ਆ, ਇਹ ਬਰਸਾਤ ਕਰਕੇ ਬਹੁਤ ਹੜੀ ਹੋਈ ਆ। ਇਹਦੀ ਸੇਮ ਪੈ ਕੇ ਤੇ ਆ ਸਾਡੇ ਜਿਹੜੀ ਡੇਰਿਆਂ ਨੂੰ, ਬੌਲੀ ਸਾਹਿਬ ਨੂੰ ਸੜਕ ਜਾਂਦੀ, ਉਹਦੇ ਵਿੱਚ ਪਾੜ ਪੈ ਗਿਆ। ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਕਿ ਇਹਦੀ ਮਤਲਬ ਮੁਰੰਮਤ ਕੀਤੀ ਜਾਵੇ, ਕੋਈ ਅਧਿਕਾਰੀ ਆਣ ਕੇ ਇਹਦਾ ਜਾਇਜ਼ਾ ਲਵੇ, ਵੇਖੇ ਤੇ ਆਣ ਕੇ ਸੜਕ ਦੀ ਮੁਰੰਮਤ ਕੀਤੀ ਜਾਵੇ, ਨਹੀਂ ਤੇ ਸਾਡੇ ਇੱਧਰ ਡੇਰਿਆਂ ਦਾ ਤੇ ਗੁਰਦੁਆਰੇ ਬੌਲੀ ਸਾਹਿਬ ਦਾ ਬਹੁਤ ਜ਼ਿਆਦਾ ਸੰਪਰਕ ਟੁੱਟ ਜਾਣਾ।
ਤੇ ਕਿੰਨੀ ਕੁ ਜਿਹੜੀ ਮਿੱਟੀ ਜਿਹੜੀ ਅਸਲ ਖਿਸਕ ਰਹੀ ਹੈ?
ਇਹ ਖਿਸਕੀ ਘੱਟੋ ਘੱਟ ਇੱਥੇ ਹੁਣ ਸੌ ਟਰਾਲੀ ਮਿੱਟੀ ਪੈਣੀ ਜੇ। ਆ ਸੇਮ ਨਾਲੀ ਦੀ ਖਲਾਈ ਨਾ ਹੋਣ ਕਰਕੇ ਇਹ ਹਰ ਸਾਲ ਮਤਲਬ ਬਰਸਾਤ ਹੁੰਦੀ ਜਦੋਂ ਓਵਰ ਹੋ ਜਾਂਦੀ ਹੈ, ਓਵਰ ਹੋ ਕੇ ਤੇ ਫਿਰ ਇਹ ਮਤਲਬ ਟੁੱਟ ਜਾਂਦੀ ਹੈ।
ਮੰਨ ਲਓ ਜੇ ਬਿਲਕੁਲ ਜੇ ਟੁੱਟ ਜਾਂਦੀ ਹੈ ਤੇ ਕਿੰਨੇ ਕੁ ਲੋਕਾਂ ਦਾ ਜਿਹੜਾ ਸੰਪਰਕ ਟੁੱਟਣ ਦਾ ਜਿਹੜਾ ਖਤਰਾ ਹੈ?
ਇਹ ਸੰਪਰਕ ਰਮਦਾਸ ਨੂੰ ਸੜਕ ਜਾਂਦੀ ਹੈ ਬਾਬਾ ਬ- ਬੁੱਢਾ ਸਾਹਿਬ ਨੂੰ, ਉਹਦਾ ਤੇ ਡੇਰਿਆਂ ਦਾ ਸੰਪਰਕ ਤੇ ਕੁੜਾਂ ਵਾਲੀ ਬੌਲੀ ਸਾਹਿਬ ਜਿਹੜਾ ਪਿੰਡ ਆ, ਉਹਦਾ ਸੰਪਰਕ ਟੁੱਟ ਜਾਣਾ।
ਹੁਣ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਇੱਥੇ ਮੌਕੇ ਤੇ?
ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਆਇਆ ਜੀ।
ਕੀ ਮੰਗ ਕਰਦੇ ਆ?
ਅਸੀਂ ਇਹੋ ਮੰਗ ਕਰਦੇ ਵੀ ਆਣ ਕੇ ਜਾਇਜ਼ਾ ਲੈਣ ਇਹਦਾ ਤੇ ਇਹਦੀ ਛੇਤੀ ਤੋਂ ਛੇਤੀ ਮੁਰੰਮਤ ਕੀਤੀ ਜਾਵੇ।